ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਭਰਵੇਂ ਕਰੇਲੇ। ਇਹ ਜਿਹੜੇ ਆਪਣੇ ਇੱਥੇ ਕਰੇਲੇ ਆ, ਬਹੁਤ ਹੀ ਵਧੀਆ, ਦੇਖੋ ਕਿੰਨੇ ਵਧੀਆ ਕਰੇਲੇ ਆ, desi karela ਆ। ਇਹ ਛੋਟੇ ਛੋਟੇ ਕਰੇਲੇ ਆ ਦੇਸ ਦੇਸੀ, ਤੇ ਆਪਾਂ ਇਹਨਾਂ ਨੂੰ ਬਣਾਵਾਂਗੇ ਜੀ ਭਰ ਕੇ। ਬਹੁਤ ਹੀ ਵਧੀਆ ਕਰੇਲੇ ਬਣ ਗਏ, ਅਚਾਰੀ ਫਲੇਵਰ ਵਾਲੇ ਆਪਾਂ ਭਰ ਕੇ ਕਰੇਲੇ ਬਣਾਵਾਂਗੇ ਇਹ। ਤੇ ਇਹਨਾਂ ਨੂੰ ਹੁਣ ਆਪਾਂ ਲੈਂਦੇ ਆ ਜੀ ਛਿੱਲ ਸਾਰੇ ਕਰੇਲਿਆਂ ਨੂੰ, ਤੇ ਇਹਨਾਂ ਦੀ ਜਿਹੜੀ ਆ ਛਿਲਕਾ ਆ ਉਹ ਲਾਹ ਲਾਂਗੇ ਆਪਾਂ। ਤੇ ਬਹੁਤ ਜ਼ਿਆਦਾ ਜਿਹੜਾ ਆ ਆਪਾਂ ਇਹਨਾਂ ਨੂੰ ਨਹੀਂ ਰਗੜਨਾ ਹੈਗਾ, ਤੇ ਉੱਪਰ ਉੱਪਰਲੇ ਜਿਹੜੇ ਆ ਇਹਨਾਂ ਦੇ ਛਿਲਕ ਜਿਹੜੇ ਆ ਸਾਰੇ ਲਾ, ਇਹਨਾਂ ਨੂੰ ਸਾਰਿਆਂ ਨੂੰ ਮੈਂ ਛਿੱਲ ਲੈਣਾ ਹੈ। ਕਰੇਲੇ ਜਿਹੜੇ ਆ ਆਪਾਂ ਸਾਰੇ ਲਏ ਆ ਛਿੱਲ, ਤੇ ਹੁਣ ਆਪਾਂ ਇਹਨਾਂ ਨੂੰ ਚੀਰੇ ਦੇ ਲਾਂਗੇ ਤੇ ਦੇਖ ਲਾਂਗੇ ਵਿੱਚ ਕੋਈ ਖਰਾਬ ਨਾ ਹੋਵੇ। ਕਈ ਵਾਰੀ ਵਿੱਚ ਕੀੜਾ ਕੂੜਾ ਹੁੰਦਾ ਆ। ਇੱਕ ਬੀ ਜਿਹੜੇ ਆਪਣੇ ਆ ਕੱਚੇ ਆ, ਆਪਾਂ ਕੱਚੇ ਬੀ ਨਹੀਂ ਕੱਢਾਂਗੇ, ਜੇ ਕੋਈ ਪੱਕੇ ਹੋਏ ਤੇ ਉਹ ਕੱਢਾਂਗੇ, ਤੇ ਕੱਚੇ ਬੀ ਜਿਹੜੇ ਆ ਉਹ ਨਹੀਂ ਆਪਾਂ ਕੱਢਣੇ ਹੈਗੇ। ਇਹ desi karela ਆ, ਬਹੁਤ ਵਧੀਆ ਬਣਦੇ ਆ, ਨਰਮ ਆ ਇੱਕਦਮ, ਬਹੁਤ ਹੀ ਸੋਹਣੇ ਕਰੇਲੇ ਆ ਦੇਖੋ। ਤੇ ਬੀ ਵੀ ਵਿੱਚ ਨਰਮ ਆ, ਸੌਫਟ ਆ। ਕਈ ਵਿੱਚੋਂ ਜਿਹੜੇ ਆ ਬੀ ਕੱਢ ਦਿੰਦੇ ਆਪਾਂ, ਜਿਹੜੇ ਨਰਮ ਨਰਮ ਬੀ ਆ ਉਹ ਨਹੀਂ ਕੱਢਦੇ ਹੈਗੇ, ਤੇ ਆਪਾਂ ਇਹਨਾਂ ਨੂੰ ਇਸੇ ਦਾ ਜਿਹੜੇ ਪੱਕੇ ਬੀ ਆ, ਜਿਸ ਤਰ੍ਹਾਂ ਕਈ ਵਾਰੀ ਵਿੱਚ ਲਾਲ ਹੋਏ ਹੁੰਦੇ ਆ, ਉਹ ਜਿਹੜੇ ਉਹ ਆਪਾਂ ਕੱਢਾਂਗੇ। ਆਪਾਂ ਦੋ ਤਿੰਨ ਜਿਹੜੇ ਆ ਚੀਰੇ ਦਿੱਤੇ ਆ ਦੋ ਤਿੰਨ ਕਰੇਲਿਆਂ ਨੂੰ, ਤੇ ਬਹੁਤ ਹੀ ਵਧੀਆ ਦੇਖੋ ਕਰੇਲੇ ਆ। ਤੇ ਇਹਨਾਂ ਨੂੰ ਨਹੀਂ ਆਪਾਂ, ਤੇ ਹੁਣ ਇੱਦਾਂ ਆਪਾਂ ਸਾਰੇ ਹੀ ਕਰੇਲਿਆਂ ਨੂੰ ਚੀਰੇ ਦੇ ਕੇ ਰੱਖ ਲਾਂਗੇ। ਕਰੇਲੇ ਜਿਹੜੇ ਆ ਆਪਾਂ ਦੇਖੋ ਸਾਰਿਆਂ ਨੂੰ ਚੀਰੇ ਦੇ ਲਏ ਆ, ਤੇ ਜਿਹੜੇ ਜਿਹੜੇ ਛਿਲਕੇ ਆ ਵੀ ਸਿੱਟਾਂਗੇ ਨਹੀਂ, ਇਹਨਾਂ ਨੂੰ ਵੀ ਆਪਾਂ ਵਿੱਚ ਹੀ ਪਾ ਦਾਂਗੇ। ਬਾਅਦ ਵਿੱਚ ਜਿੱਦਾਂ ਕਰੇਲੇ ਆਪਣੇ ਜਿਹੜੇ ਬਣ ਗਏ ਤਾਂ ਵਿੱਚ ਤੇਲ ਬਚੂਗਾ, ਦੇ ਵਿੱਚ ਹੀ ਆਪਾਂ ਜਿਹੜਾ ਮਸਾਲਾ ਬਚੂਗਾ ਉਹਨਾਂ ਦੇ ਵਿੱਚ ਇਹਨਾਂ ਨੂੰ ਆਪਾਂ ਤੜਕਾ ਲਾ ਕੇ ਵੀ ਇਸੇ ਤਰ੍ਹਾਂ ਰੱਖ ਲਾਂਗੇ। ਇਹਨਾਂ ਨੂੰ ਆਪਾਂ ਕਦੇ ਵੀ ਸਿੱਟੀ ਦਾ ਨਹੀਂ ਹੈਗਾ ਕਰੇਲਿਆਂ ਦੇ ਛਿਲਕਿਆਂ ਨੂੰ, ਇਹਨਾਂ ਨੂੰ ਵੀ ਇਸੇ ਤਰ੍ਹਾਂ ਆਪਾਂ ਤੜਕਾ ਵਿੱਚ ਹੀ ਲਾ ਕੇ ਤੇ ਖਾ ਲਈਦੇ ਆ, ਬਹੁਤ ਟੇਸਟੀ ਬਣਦੇ ਆ। ਮਸਾਲਾ ਬਣਾਉਣ ਮੈਂ ਪਿਆਜ਼ ਲੈ ਲਏ ਆ, ਚਾਰ ਪੰਜ ਪਿਆਜ਼ ਲਏ ਆ, ਤੇ ਇਹਨਾਂ ਨੂੰ ਹੁਣ ਆਪਾਂ ਰਫਲੀ ਜਿਹਾ ਕੱਟ ਕੇ ਤਾਂ ਇਹਨਾਂ ਨੂੰ ਆਪਾਂ ਚੌਪਰ ਦੇ ਵਿੱਚ ਚੌਪ ਕਰ ਲਾਂਗੇ। ਤੁਸੀਂ ਕਰੇਲੇ ਲੈਣੇ ਉਸ ਹਿਸਾਬ ਨਾਲ ਆਪਾਂ ਜਿਹੜੇ ਆਪਣੇ ਪਿਆਜ਼ ਆ ਮੋਟੇ ਮੋਟੇ ਕੱਟ ਕੇ ਰਫਲੀ ਜਿਹੇ। ਤੇ ਆਪਾਂ ਹੁਣ ਲੈ ਲਿਆ ਜੀ ਚੌਪਰ। ਚੌਪਰ ਦੇ ਵਿੱਚ ਆਪਾਂ ਮਿਰਚਾਂ ਗ੍ਰਾਈਂਡ ਕੀਤੀਆਂ ਸੀ, ਮਿਰਚਾਂ ਵਾਲਾ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਪਿਆਜ਼ ਪਾ ਲਾਂਗੇ। ਮੈਂ ਰਫਲੀ ਜਿਹੇ ਚੌਪ ਮੋਟੇ ਮੋਟੇ ਕੱਟ ਲਏ ਆ। ਤੇ ਆਪਾਂ ਗ੍ਰਾਈਂਡਰ 'ਚ ਨਹੀਂ ਗ੍ਰਾਈਂਡ ਕਰਾਂਗੇ ਮਸਾਲਾ, ਕਿਉਂਕਿ ਉਹਦੇ ਵਿੱਚ ਬਹੁਤ ਬਰੀਕ ਹੋ ਜਾਂਦਾ ਆ, ਤੇ ਚੌਪਰ ਦੇ ਵਿੱਚ ਵਧੀਆ ਜਿਹੜਾ ਥੋੜ੍ਹਾ ਮੋਟਾ ਮੋਟਾ ਜਿਹਾ ਹੁੰਦਾ ਆ। ਤੇ ਇਹਦੇ ਵਿੱਚ ਆਪਾਂ ਲੈ ਲਈਆਂ ਜੀ ਮਿਰਚਾਂ। ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਲੈ ਲਓ, ਮੈਂ ਅੱਠ ਸੱਤ ਅੱਠ ਮਿਰਚਾਂ ਲੈ ਲਈਆਂ, ਬਹੁਤ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ ਆਪਣੀਆਂ ਮਿਰਚਾਂ ਇਹ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਚਾਰ।
ਮੈਂ ਅੰਬ ਦਾ ਅਚਾਰ ਲਿਆ ਆ, ਇਹ ਆਪਾਂ ਪਾਵਾਂਗੇ ਤੇ ਇਹਦੇ ਨਾਲ ਬਹੁਤ ਹੀ ਵਧੀਆ ਜਿਹੜੇ ਆ ਟੇਸਟੀ ਜਿਹੜੇ ਆ ਆਪਣੇ ਅਚਾਰੀ ਫਲੇਵਰ ਵਾਲੇ ਕਰੇਲੇ ਬਣਨਗੇ। ਖਟਿਆਈ ਲਈ ਹੋਰ ਆਪਾਂ ਇਹਦੇ ਵਿੱਚ ਖਟਿਆਈ ਨਹੀਂ ਪਾਵਾਂਗੇ, ਅਚਾਰ ਹੀ ਪਾਵਾਂਗੇ। ਜੇ ਤੁਸੀਂ ਤੁਹਾਡੇ ਕੋਲ ਅੰਬ ਚੂਰਨ ਹੈ ਤਾਂ ਤੁਸੀਂ ਅੰਬ ਚੂਰਨ ਪਾ ਸਕਦੇ ਆ। ਤੇ ਇਹਦੇ ਵਿੱਚ ਮੈਂ ਅਚਾਰ ਦਾ ਮਸਾਲਾ ਜਿਹੜਾ ਆ ਉਹ ਪਾ ਦੇਣਾ ਆ। ਤੇ ਇੰਨਾ ਕੁ ਆਪਾਂ ਅਚਾਰ ਜਿਹੜਾ ਆ ਪਾ ਦਿੱਤਾ ਆ, ਇੱਕ ਹੀ ਚਮਚਾ ਆਪਾਂ ਅਚਾਰ ਦਾ, ਮਤਲਬ ਤਿੰਨ ਚਾਰ ਚਾਰ ਪੰਜ ਤਿੰਨ ਚਾਰ ਵਿੱਚ ਪੀਸ ਵੀ ਅਚਾਰ ਦੇ। ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਪਹਿਲਾਂ ਤੇ ਫਿਰ ਮਸਾਲੇ ਪਾਵਾਂਗੇ। ਮਸਾਲਾ ਦੇਖੋ ਆਪਣਾ ਜਿਹੜਾ ਆ ਆਪਾਂ ਪੀਸ ਲਿਆ ਆ ਪਿਆਜ਼ ਤੇ ਮਿਰਚਾਂ, ਤੇ ਹੁਣ ਆਪਾਂ ਇਹ 'ਚ ਆਪਣੇ ਜਿਹੜੇ ਮਸਾਲੇ ਪਾ ਲਾਂਗੇ। ਇੱਕ ਚਮਚਾ ਮੈਂ ਇਹ 'ਚ ਜੀਰਾ ਪਾਉਂਗੀ, ਸਾਬਤਾ ਜੀਰਾ ਪਾਇਆ ਮੈਂ। ਚਮਚੇ ਦਾ ਜਿਹੜਾ ਆ ਚੌਥਾ ਹਿੱਸਾ ਆ ਕਾਲੀ ਮਿਰਚ ਦਾ ਪਾਤਾ। ਇੱਕ ਚਮਚਾ ਜਿਹੜਾ ਆਪਾਂ ਧਨੀਆ ਪਾਊਡਰ ਪਾਤਾ। ਅੱਧਾ ਕੁ ਚਮਚਾ ਜਿਹੜਾ ਮੈਂ ਗਰਮ ਮਸਾਲੇ ਦਾ ਪਾਇਆ। ਪੌਣਾ ਕੁ ਚਮਚਾ ਜਿਹੜਾ ਮੈਂ ਇਹ 'ਚ ਚਾਟ ਮਸਾਲੇ ਦਾ ਪਾਤਾ। ਇੱਕ ਚਮਚਾ ਜਿਹੜਾ ਆ ਮੈਂ ਇਹਦੇ ਵਿੱਚ ਮਿੱਠੀ ਸੌਂਫ ਦਾ ਪਾਉਂਗੀ। ਇਹ ਥੋੜੀ ਦਰੜ ਜਿਹੀ ਕੀਤੀ ਆ ਆਪਾਂ, ਮਿੱਠੀ ਸੌਂਫ ਹੈ ਜਿਹੜੀ ਵੱਡੀ ਵਾਲੀ ਹੁੰਦੀ ਆ ਉਹ ਪਾਈ ਆ। ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ ਆਪਣੇ ਕਰੇਲਿਆਂ ਦੇ ਵਿੱਚ। ਜੀ ਹਲਦੀ, ਹਲਦੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਾਂ ਆਪਣੇ ਹਿਸਾਬ ਨਾਲ ਪਾ ਲਓ। ਹਲਦੀ ਆਪਾਂ ਪਾਤੀ ਵਿੱਚ। ਕਈ ਜਿਹੜੇ ਆ ਮਸਾਲੇ ਤੇਲ ਦੇ ਵਿੱਚ ਭੁੰਨ ਕੇ ਫਿਰ ਪਾਉਂਦੇ ਆ, ਆਪਾਂ ਤਾਂ ਇਦਾਂ ਹੀ ਕੱਚਾ ਮਸਾਲਾ ਭਰੀਦਾ ਆ, ਕਿਉਂਕਿ ਮਸਾਲੇ ਫਿਰ ਕੱਚੇ ਨਹੀਂ ਰਹਿੰਦੇ ਹੈਗੇ। ਕਿਉਂ ਇਹਨਾਂ ਨੂੰ ਆਪਾਂ ਜਦੋਂ ਤੇਲ ਦੇ ਵਿੱਚ ਫਰਾਈ ਕਰਨਾ ਆ ਤੇ ਉਹ ਆਟੋਮੈਟਿਕਲੀ ਭਾਫ ਦੇ ਨਾਲ ਜਿਹੜਾ ਆਪਣਾ ਮਸਾਲਾ ਆ ਪੱਕ ਜਾਂਦਾ ਆ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਆਪਣੇ ਟੇਸਟ ਦੇ ਅਕੋਰਡਿੰਗ ਲੂਣ ਪਾਵਾਂਗੇ। ਤੇ ਮੈਂ ਇੱਕ ਚਮਚਾ ਜਿਹੜਾ ਇਹ 'ਚ ਲੂਣ ਦਾ ਪਾਤਾ। ਤੇ ਵਿੱਚ ਪਾਉਂਗੀ ਜੀ ਕਲੌਂਜੀ, ਕਿਉਂਕਿ ਆਪਾਂ ਅਚਾਰੀ ਫਲੇਵਰ ਵਾਲੇ ਕਰੇਲੇ ਜਿਹੜੇ ਬਣਾਉਣ ਲੱਗੇ ਆ, ਤੇ ਮੈਂ ਥੋੜਾ ਜਿਹਾ ਕਲੌਂਜੀ ਦੇ ਦਾਣੇ ਪਾਤੇ ਆਪਾਂ। ਤੇ ਹੁਣ ਇਹਨਾਂ ਨੂੰ ਆਪਾਂ ਸਾਰੇ ਮਸਾਲੇ ਜਿਹੜੇ ਆ ਇੱਕ ਵਾਰੀ ਫਿਰ, ਬਹੁਤ ਜ਼ਿਆਦਾ ਨਹੀਂ ਗ੍ਰਾਈਂਡ ਕਰਨਾ, ਸਿਰਫ ਮਿਕਸ ਹੀ ਕਰਨੇ ਆ। ਮਸਾਲੇ ਹੁਣ ਆਪਾਂ ਕਰ ਲਏ ਜੀ ਦੇਖੋ ਮਿਕਸ ਸਾਰੇ। ਤੇ ਹੁਣ ਆਪਾਂ ਇਹਦਾ ਚੌਪ ਜਿਹੜਾ ਬਾਹਰ ਕੱਢ ਦਾਂਗੇ ਤੇ ਇਹਨੂੰ ਹੁਣ ਇਹਦੇ ਆਪਾਂ ਥੋੜਾ ਮਿਕਸ ਕਰ ਲਾਂਗੇ, ਜੇ ਆਪਣਾ ਮਸਾਲਾ ਕਿਤੇ ਰਹਿ ਗਿਆ ਜਿੱਦਾਂ ਨਹੀਂ ਮਿਕਸ ਹੋਇਆ ਪੂਰਾ, ਕਿਉਂਕਿ ਮੈਂ ਬਹੁਤ ਜ਼ਿਆਦਾ ਗ੍ਰਾਈਂਡ ਨਹੀਂ ਕੀਤਾ, ਨਹੀਂ ਤਾਂ ਇਹਨਾਂ ਨੇ ਫਿਰ ਪਾਣੀ ਪਿਆਜ਼ਾਂ ਨੇ ਛੱਡ ਦੇਣਾ। ਜੇ ਆਪਾਂ ਥੋੜ੍ਹਾ ਜਿਹਾ ਦਰੜੇ ਜਿਹਾ ਰੱਖਾਂਗੇ ਤੇ ਫਿਰ ਪਾਣੀ ਨਹੀਂ ਛੱਡਦੇ ਇੰਨਾ। ਮਸਾਲਾ ਦੇਖੋ ਆਪਣਾ ਜਿਹੜਾ ਬਣ ਗਿਆ ਆ ਬਹੁਤ ਹੀ ਵਧੀਆ। ਤੇ ਹੁਣ ਆਪਾਂ ਜਿਹੜੇ ਕਰੇਲੇ ਆ ਇਹਨਾਂ ਨੂੰ ਕਰੇਲਿਆਂ ਦੇ ਵਿੱਚ ਭਰ ਲਾਂਗੇ। ਤੇ ਮੈਂ ਇਸੇ ਤਰ੍ਹਾਂ ਹੀ ਇਹਦੇ ਵਿੱਚ ਭਰ ਲਾਂਗੀ, ਇੱਦਾਂ ਹੀ ਰੱਖਾਂਗੀ।
ਤੇ ਕਰੇਲੇ ਆਪਣੇ, ਆਪਾਂ ਇਹਨਾਂ ਨੂੰ ਕੋਈ ਲੂਣ ਵਗੈਰਾ ਲਾ ਕੇ ਨਹੀਂ ਰੱਖਿਆ ਹੈਗਾ, ਤੇ ਕਿਉਂਕਿ ਆਪਾਂ ਇਹਨਾਂ ਨੂੰ ਪਹਿਲਾਂ ਹੀ ਚੰਗੀ ਤਰ੍ਹਾਂ ਧੋ ਲਿਆ ਸੀ ਸਾਰੇ ਕਰੇਲਿਆਂ ਨੂੰ, ਛਿੱਲ ਕੇ ਨਹੀਂ ਹੁਣ ਆਪਾਂ ਧੋਤੇ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਕਰੇਲਿਆਂ ਨੂੰ ਭਰ ਲਾਂਗੇ। ਤੇ ਮੈਂ ਦੂਸਰੇ ਪਾਸੇ ਜਿਹੜਾ ਆ ਤੇਲ ਰੱਖ ਦਿੱਤਾ ਆ, ਤੇ ਆਪਣਾ ਤੇਲ ਉੱਧਰ ਸਰ੍ਹੋਂ ਦੇ ਤੇਲ 'ਚ ਇਹਨੂੰ ਬਣਾਵਾਂਗੇ। ਗਰਮ ਹੋ ਤੇਲ ਜਿਹੜਾ ਆਪਣਾ ਗਰਮ ਹੀ, ਤੇ ਆਪਾਂ ਇਹਨਾਂ ਨੂੰ ਇੱਦਾਂ ਬੰਨਾਂਗੇ ਨਹੀਂ, ਐਸੇ ਤਰ੍ਹਾਂ ਆਪਾਂ ਜਿਹੜੇ ਆ ਮਸਾਲਾ ਸਾਰਾ ਕਰੇਲਿਆਂ ਦੇ ਵਿੱਚ ਜਿਹੜਾ ਆ ਭਰ ਲੈਣਾ। ਸਾਰੇ ਕਰੇਲੇ ਜਿਹੜੇ ਆ ਭਰ ਲਾਂਗੇ। ਕਰੇਲੇ ਦੇਖੋ ਜੀ, ਆਪਾਂ ਸਾਰੇ ਲਏ ਆ ਭਰ, ਮਸਾਲਾ ਇਹਨਾਂ ਦਾ ਸਾਰਾ ਭਰ ਲਿਆ ਭਰ ਵਿੱਚ, ਤੇ ਇਹਨਾਂ ਨੂੰ ਆਪਾਂ ਬੰਨਣਾ ਨਹੀਂ ਹੈਗਾ, ਐਸੇ ਤਰ੍ਹਾਂ ਆਪਾਂ ਪਕਾਵਾਂਗੇ। ਬਿਲਕੁਲ ਵੀ ਜਿਹੜਾ ਮਸਾਲਾ ਹੈ ਬਾਹਰ ਨਹੀਂ ਨਿਕਲੂਗਾ। ਤੇ ਆਪਾਂ ਇਸ ਕਰਕੇ ਜਿਹੜਾ ਆਪਣਾ ਬਾਕੀ ਮਸਾਲਾ ਆ ਥੋੜ੍ਹਾ ਬਚ ਗਿਆ, ਮੈਂ ਪੰਜ ਕੁ ਪਿਆਜ਼ ਲਏ ਸੀਗੇ ਤੇ ਥੋੜ੍ਹਾ ਜਿਹਾ ਮਸਾਲਾ ਜਿਹੜਾ ਬਚ ਗਿਆ ਆ। ਤੇ ਹੁਣ ਆਪਾਂ ਇਹਨਾਂ ਨੂੰ ਪਕਾਉਂਦੇ ਆ ਤੇਲ ਦੇ ਵਿੱਚ। ਆਪਾਂ ਲਿਆ ਜੀ ਸਰ੍ਹੋਂ ਦਾ ਤੇਲ, ਇੱਧਰ ਤੇਲ ਲੈ ਲਿਆ ਮੈਂ, ਇੱਦਾਂ ਫਲੈਟ ਜਿਹੜਾ ਆ ਪੈਨ ਲਿਆ ਆ ਇਹ, ਤੇ ਇਹਦੇ ਵਿੱਚ ਇੱਦਾਂ ਫਿਰ ਜਿਹੜਾ ਆਪਣਾ ਕਰੇਲਿਆਂ ਦੇ ਵਿੱਚ ਤੇਲ ਆ ਉਹ ਵਿੱਚ ਨਹੀਂ ਪਊਗਾ, ਬਹੁਤ ਥੋੜ੍ਹਾ ਜਿਹਾ। ਦੇਖੋ ਤੇਲ ਦੇ ਵਿੱਚ ਜਿਹੜੇ ਆਪਣੇ ਆ ਇਹ ਕਰੇਲੇ ਆ ਪੱਕ ਜਾਊਗੇ, ਬਹੁਤ ਜ਼ਿਆਦਾ ਤੇਲ ਨਹੀਂ ਫਿਰ ਲੱਗਦਾ। ਤੇ ਦੋ ਕੋਈ ਕੜਛੀ ਜਿਹੜੀ ਇੱਕ ਕੜਛੀ ਤੇਲ ਦੀ, ਡੇਢ ਕੜਛੀ ਤੇਲ ਦੀ ਆ ਆਪਣੇ ਕੋਲ, ਇਹਦੇ ਨਾਲ ਹੀ ਇਹ ਜਿਹੜੇ ਕਰੇਲੇ ਆ ਸਾਰੇ ਪੱਕ ਜਾਣੇ ਆ। ਤੇ ਇਸ ਤਰ੍ਹਾਂ ਫਲੈਟ ਜਿਹੜਾ ਆਪਣਾ ਪੈਨ ਹੁੰਦਾ ਉਹਦੇ ਵਿੱਚ ਜ਼ਿਆਦਾ ਤੇਲ ਨਹੀਂ ਲੱਗਦਾ। ਤੇ ਹੁਣ ਆਪਾਂ ਤੇਲ ਨੂੰ ਗਰਮ ਕਰ ਲਿਆ ਆ, ਮੇਰਾ ਤੇਲ ਬਿਲਕੁਲ ਗਰਮ ਆ। ਤੇ ਆਪਾਂ ਹੁਣ ਇਹਦੇ ਵਿੱਚ ਰੱਖਾਂਗੇ ਜੀ ਕਰੇਲੇ। ਮੈਂ ਵੱਡੇ ਕਰੇਲੇ ਜਿਹੜੇ ਗੱਭੇ ਰੱਖੂੰਗੀ ਤੇ ਛੋਟੇ ਆਪਾਂ ਜਿਹੜੇ ਆ ਸਾਈਡਾਂ ਤੇ ਰੱਖਾਂਗੇ, ਕਿਉਂਕਿ ਜਿਹੜੇ ਛੋਟੇ ਆ ਗੱਭੇ ਫਿਰ ਜਲਣ ਦਾ ਡਰ ਆ। ਤੇ ਗੈਸ ਨੂੰ ਜਿਹੜਾ ਆ ਆਪਾਂ ਮੀਡੀਅਮ ਜਿਹਾ ਰੱਖ ਕੇ ਸਲੋ ਸਲੋ ਗੈਸ ਤੇ ਇਹਨਾਂ ਨੂੰ ਪਕਾਵਾਂਗੇ। ਪਹਿਲਾਂ ਥੋੜ੍ਹਾ ਜਿਹਾ ਤੇਜ਼ ਰੱਖਾਂਗੇ, ਫਿਰ ਆਪਾਂ ਜਦੋਂ ਸਾਰੇ ਹੀ ਕਰੇਲੇ ਪਾ ਤੇ ਤੇ ਫਿਰ ਆਪਾਂ ਇਹਨਾਂ ਨੂੰ ਮੀਡੀਅਮ ਜਿਹੇ ਗੈਸ ਦੇ ਉੱਤੇ ਪਕਾਵਾਂਗੇ। ਦੋ ਵਾਰੀ 'ਚ ਇਹ ਕਰੇਲੇ ਜਿਹੜੇ ਆ ਪੱਕਣਗੇ, ਇੱਕ ਵਾਰੀ 'ਚ ਨਹੀਂ ਬਣਨਗੇ ਇਹ ਕਰੇਲੇ। ਜਿੰਨੇ ਕੁ ਕਰੇਲੇ ਆਏ ਆ ਆਪਾਂ ਉਨੇ ਕੁ ਜਿਹੜੇ ਆ ਵਿੱਚ ਰੱਖ ਦਿੱਤੇ ਆ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦਾਂਗੇ ਥੋੜ੍ਹਾ ਜਿਹਾ ਟਾਈਮ, ਤੇ ਗੈਸ ਨੂੰ ਥੋੜ੍ਹਾ ਜਿਹਾ ਮੀਡੀਅਮ ਜਿਹਾ ਹੀ ਰੱਖਾਂਗੇ, ਬਹੁਤ ਜ਼ਿਆਦਾ ਤੇਜ਼ ਨਹੀਂ ਕਰਨੀ। ਤੇ ਹੁਣ ਆਪਾਂ ਇਹਨਾਂ ਨੂੰ ਪਕਾ ਲਾਂਗੇ ਤੇ ਫਿਰ ਇਹਨਾਂ ਦੀ ਸਾਈਡ ਇੱਕ ਚੇਂਜ ਕਰਾਂਗੇ। ਤੇ ਹੁਣ ਆਪਾਂ ਕਰੇਲੇ ਦੇਖ ਲੈਂਦੇ ਆ, ਕਰੇਲਿਆਂ ਦੀ ਇੱਕ ਇੱਕ ਸਾਈਡ ਜਿਹੜੀ ਆ ਥੱਲੇ ਦੇ ਪਾਸਾ ਥੋੜ੍ਹਾ ਥੋੜ੍ਹਾ ਹੋ ਗਿਆ। ਤੇ ਹੁਣ ਆਪਾਂ ਇਹਨਾਂ ਦੀ ਜਿਹੜੀ ਆ ਸਾਈਡ ਜਿਹੜੀ ਆ ਚਮਟੇ ਦੇ ਨਾਲ ਜਾਂ ਚਮਚੇ ਦੇ ਨਾਲ ਹੌਲੀ ਹੌਲੀ ਇਹਨਾਂ ਦੀ ਸਾਈਡ ਚੇਂਜ ਕਰ ਦਾਂਗੇ।
ਸਾਈਡ ਸਾਰੇ ਕਰੇਲਿਆਂ ਦੀ ਆਪਾਂ ਚੇਂਜ ਕਰ ਦਿੱਤਾ। ਹੁਣ ਆਪਾਂ ਇਹਨਾਂ ਨੂੰ ਫਿਰ ਢੱਕ ਦਾਂਗੇ। ਗੈਸ ਨੂੰ ਆਪਾਂ ਬਿਲਕੁਲ ਸਲੋ ਜੀ ਗੈਸ ਤੇ ਪਕਾਵਾਂਗੇ, ਕਿਉਂਕਿ ਨਹੀਂ ਤਾਂ ਬਾਹਰੋਂ ਇਹ ਜਿਹੜੇ ਜਲ ਜਾਣਗੇ ਤੇ ਫਿਰ ਅੰਦਰੋਂ ਆਪਣੇ ਕਰੇਲੇ ਜਿਹੜੇ ਕੱਚੇ ਜਿਹੇ ਰਹਿਣਗੇ। ਸਲੋ ਸਲੋ ਗੈਸ ਤੇ ਬਹੁਤ ਹੀ ਵਧੀਆ ਕਰੇਲੇ ਬਣ ਜਾਣਗੇ। ਤੇ ਹੁਣ ਆਪਾਂ ਤੀਜੀ ਵਾਰ ਵੀ ਇਹਨਾਂ ਦੀ ਜਿਹੜੀ ਸਾਈਡ ਆ ਪਲਟੀ ਕਰ ਦਿੰਨੇ ਆ। ਦੇਖੋ, ਇੱਧਰਲੀ ਸਾਈਡ ਵੀ ਰੜ ਗਈ ਆ। ਤੇ ਹੁਣ ਆਪਾਂ ਸਾਰੇ ਜਿਹੜੇ ਆ ਇਹ ਸਾਈਡ ਵੀ ਰਾੜ ਲੈਂਦੇ ਆ। ਤੇ ਇਸ ਤੋਂ ਬਾਅਦ ਆਪਣੇ ਜਿਹੜੇ ਦੇਖੋ ਕਰੇਲੇ, ਵਧੀਆ ਕਲਰ ਆਇਆ ਕਰੇਲਿਆਂ ਦਾ। ਮੀਡੀਅਮ ਜਿਹੇ ਗੈਸ ਦੇ ਉੱਤੇ ਪਕਾਓ, ਬਹੁਤ ਹੀ ਵਧੀਆ ਕਰੇਲੇ ਬਣਦੇ ਆ। ਜੇ ਤੁਸੀਂ ਚੁੱਲ੍ਹੇ ਤੇ ਬਣਾਉਂਦੇ ਆ, ਫਿਰ ਤਾਂ ਹੋਰ ਵੀ ਵਧੀਆ ਬਣ ਜਾਂਦੇ ਆ। ਸਾਰੇ ਹੀ ਆਪਾਂ ਇਸੇ ਤਰ੍ਹਾਂ ਫਿਰ ਪਲਟੀ ਕਰ ਦਾਂਗੇ ਇਹਨਾਂ ਦੀ। ਆਪਾਂ ਥੋੜ੍ਹਾ ਜਿਹਾ ਖਾਂਦੇ ਜੀ ਕੜਕ ਜਿਹਾ ਕਰੇਲੇ, ਚਿੱਟੇ ਜਿਹੇ ਨਹੀਂ ਆਪਾਂ ਰੱਖਦੇ ਹੈਗੇ ਤੇ ਆਪਾਂ ਖਾਈਦੇ ਕੜਕ ਜਿਹਾ ਕਰਕੇ। ਕਰੇਲੇ ਦੇਖੋ ਜੀ ਆਪਣੇ ਸਾਰੇ ਗਏ ਹੋ ਤੇ ਆਪਾਂ ਹੁਣ ਇਹਨਾਂ ਨੂੰ ਲੈਨੇ ਆ ਕੱਢ। ਤੇ ਬਹੁਤ ਹੀ ਦੇਖੋ ਵਧੀਆ ਜਿਹੜੇ ਆਪਣੇ ਕਰੇਲੇ ਬਣ ਗਏ ਆ। ਕਿੰਨੇ ਵਧੀਆ ਕਰੇਲੇ ਜਿਹੜੇ ਹੋਏ ਆ। ਸਾਰੇ ਹੀ ਆਪਾਂ ਇਹ ਕੱਢ ਲੈਂਦੇ ਆ। ਇਸੇ ਤੇਲ ਵਿੱਚ ਹੁਣ ਜਿਹੜੇ ਆਪਣੇ ਕੋ ਬਾਕੀ ਦੇ ਕਰੇਲੇ ਆ, ਉਹ ਪਾ ਦਾਂਗੇ। ਦੇਖੋ, ਡੇਢ ਕੜਛੀ ਦੇ ਨਾਲ ਹੀ ਕਿੰਨਾ ਸਾਰੇ ਜਿਹੜੇ ਆਪਣੇ ਕਰੇਲੇ ਬਣ ਗਏ ਆ ਤੇ ਆਪਣਾ ਹਲੇ ਤੇਲ ਬਚਿਆ ਆ। ਤੇ ਇਹਦੇ ਵਿੱਚ ਜਿਹੜੇ ਆਪਣੇ ਬਾਕੀ ਆ ਛੋਟੇ ਛੋਟੇ ਕਰੇਲੇ ਆ, ਇਹ ਵੀ ਇਸੇ ਤੇਲ ਦੇ ਵਿੱਚ ਹੀ ਬਣ ਜਾਣਗੇ। ਬਹੁਤ ਹੀ ਘੱਟ ਤੇਲ ਵਿੱਚ ਇਸ ਤਰ੍ਹਾਂ ਕਰੇਲੇ ਜਿਹੜੇ ਆ ਪਲੇਟ ਦੇ ਵਿੱਚ ਫਰਾਈ ਪੈਨ 'ਚ ਜਾਂ ਬਣ ਜਾਂਦੇ ਆ। ਸਾਰੇ ਕਰੇਲੇ ਆਪਾਂ ਜਿਹੜੇ ਰੱਖ ਲਏ, ਪਾਤੇ ਆ, ਐਸੀ ਤੇਲ 'ਚ ਇਹ ਬਣ ਜਾਣਗੇ। ਇਹਦੇ ਵਿੱਚੋਂ ਵੀ ਬਚ ਜਾਊਗਾ ਤੇ ਜਿਹੜੇ ਮੈਂ ਛਿੱਲ ਕੇ ਰੱਖੇ ਆ, ਉਹ ਆਪਾਂ ਇਸੇ ਤੇਲ ਦੇ ਵਿੱਚ ਬਣਾ ਲਾਂਗੇ। ਜੇ ਬਚ ਗਿਆ ਤਾਂ ਉਹਨਾਂ ਨੂੰ ਵੀ ਆਪਾਂ ਇਸੇ ਜਿਹੜਾ ਮਸਾਲਾ ਬਚਿਆ ਆ, ਉਹਦੇ ਨਾਲ ਹੀ ਆਪਾਂ ਤੜਕਾ ਲਾ ਕੇ ਮਸਾਲੇ ਨੂੰ ਵੀ ਇਸੇ ਤਰ੍ਹਾਂ ਬਣਾ ਲਾਂਗੇ। ਕਰੇਲੇ ਦੇਖੋ ਜੀ ਆਪਣੇ ਬਣ ਗਏ ਆ ਤੇ ਬਹੁਤ ਹੀ ਵਧੀਆ ਕਰੇਲੇ ਬਣੇ ਆ। ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਬਹੁਤ ਹੀ ਟੇਸਟੀ ਇਸ ਤਰ੍ਹਾਂ ਕਰੇਲੇ ਬਣਦੇ ਆ ਆਪਣੇ। ਤੇ ਜੇ ਤੁਹਾਨੂੰ ਸਾਡੀ ਕਰੇਲੇ ਜਿਹੜੇ ਆ ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ। ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਸਾਡੇ ਅਚਾਰੀ ਭਰਵੇਂ ਕਰੇਲੇ ਜਿਹੜੇ ਕਿਸ ਤਰ੍ਹਾਂ ਦੇ ਲੱਗੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ। ਤੇ ਤੁਸੀਂ ਇਹਨਾਂ ਨੂੰ ਕਰੇਲਿਆਂ ਨੂੰ ਰੋਟੀ ਨਾਲ, ਪਰੌਂਠੇ ਨਾਲ ਖਾ ਸਕਦੇ ਆ। ਕਿਸੇ ਵੇਲੇ ਵੀ, ਕਿਸੇ ਵੇਲੇ ਆਪਾਂ ਕੋਲ ਸਬਜ਼ੀ ਨਹੀਂ ਹੁੰਦੀ ਤੇ ਬਹੁਤ ਹੀ ਟੇਸਟੀ ਕਰੇਲੇ ਇਸ ਤਰ੍ਹਾਂ ਭਰਵੇਂ ਜਿਹੜੇ ਆ ਬਣਦੇ ਆ। ਤੇ ਮਸਾਲਾ ਵੀ ਦੇਖੋ ਕਿੰਨਾ ਵਧੀਆ, ਆਪਾਂ ਇਸ ਤਰ੍ਹਾਂ ਜ਼ਿਆਦਾ ਮਸਾਲਾ ਬਣਾ ਲਈਦਾ ਤੇ ਥੋੜ੍ਹਾ ਜਿਹਾ ਇਹ ਮਸਾਲਾ ਜਿਹੜਾ ਵਿੱਚ ਹੀ ਨਾਲ ਪਾ ਦਿਓ, ਬਹੁਤ ਸੋਹਣਾ ਲੱਗਦਾ ਹੈ, ਬਹੁਤ ਵਧੀਆ ਲੱਗਦਾ ਹੈ ਕਰਾਰਾ ਜਿਹਾ। ਤੇ ਚਲੋ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਫੋਲੋ ਕਰਨਾ, ਸਬਸਕ੍ਰਾਈਬ ਕਰਨਾ। ਸਤਿ ਸ੍ਰੀ ਅਕਾਲ ਜੀ।